ਖੁਰਾਕ ਤੁਸੀਂ ਕੀ ਕੀ ਖੁਰਾਕ ਪਾਉਣੇ ਹੋ ਇਹਨੂੰ?
ਇਹਨੂੰ ਚੂਰੀ ਪਾਉਂਦੇ ਆ ਅੰਕਲ।
ਚੂਰੀ ਕਿਹੜੀ?
ਹਾਂਜੀ।
ਸ਼ੱਕਰ ਦੀ ਚੂਰੀ ਜਾਣਾ। ਤੁਸੀਂ ਕੀ ਸੋਚਿਆ ਹੋਇਆ ਤੁਹਾਡੇ ਦਿਮਾਗ ਦੇ ਵਿੱਚ ਕਿ?
ਮੈਂ ਬਣਨਾ ਤਾਂ ਜੱਜ ਹੈ, ਮੇਰਾ ਇਹਦੇ 'ਚ ਵੀ ਸ਼ੌਂਕ ਹੈ। ਮੇਰੀ ਹੌਬੀ ਉਹ ਹੈ ਵੀ ਮੈਂ ਬਣਨਾ ਹੀ ਬਣਨਾ।
ਅੱਛਾ,
ਇਹ ਅਸੀਂ ਕੰਮ ਵਧਾਵਾਂਗੇ, ਪਾਪਾ ਫਿਰ ਵੱਡੀ ਹੋ ਕੇ ਜਦੋਂ ਮੈਂ ਜੱਜ ਬਣਨਾ ਹੈ, ਪਾਪਾ ਕਰਨਗੇ ਫਿਰ।
ਹਾਂਜੀ। ਉਹ ਬਈ ਆਪਾਂ ਮਿੱਤਰੋ ਧਨੌਲੇ ਮੇਲੇ ਦੇ ਵਿੱਚ ਖੜੇ ਆ ਤੇ ਇੱਕ ਆ ਛੋਟੀ ਜੀ ਆਪਣੀ ਭੈਣ ਆ, ਇਹ ਵੱਛੀ ਲੈ ਕੇ ਆਈ ਆ ਥਾਰ ਪਾਰਕਰ ਮੇਲੇ ਦੇ ਵਿੱਚ, ਤੇ ਆਪਾਂ ਗੱਲਬਾਤ ਕਰਦੇ ਆਂਗੇ ਹੁਣ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਤੁਹਾਡਾ?
ਅੰਕਲ ਸਤਿ ਸ਼੍ਰੀ ਅਕਾਲ। ਜਸਲੀਨ।
ਜਸਲੀਨ। ਤੇ ਜਸਲੀਨ, ਕਿਹੜਾ ਪਿੰਡ ਆ ਤੁਹਾਡਾ?
ਹਾਂਜੀ। ਨਥਾਣਾ ਅੰਕਲ।
ਨਥਾਣਾ ਪਿੰਡ ਆ। ਕਿਹੜਾ ਜ਼ਿਲ੍ਹਾ ਪੈ ਜਾਂਦਾ?
ਬਠਿੰਡਾ।
ਬਠਿੰਡਾ ਜ਼ਿਲ੍ਹਾ ਪੈ ਜਾਂਦਾ। ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਸ਼੍ਰੀ ਗੁਰੂ ਹਰਗੋਬਿੰਦ ਸੀਨੀਅਰ ਸੈਕੰਡਰੀ ਸਕੂਲ 'ਚ।
ਅੱਛਾ ਜੀ। ਤੇ ਕਿਹੜਾ ਸਕੂਲ ਆਪਣਾ, ਕਲਾਸ ਕਿਹੜੀ ਆ ਜਾਂਦੀ ਆ?
ਫੋਰਥ।
ਫੋਰਥ ਕਲਾਸ ਵਾਲੇ।
ਹਾਂਜੀ।
ਉਮਰ ਕਿੰਨੀ ਹੋ ਤੁਹਾਡੀ?
9 ਸਾਲ।
9 ਸਾਲ ਦੀ ਉਮਰ ਆ। ਲਓ ਵੀ ਮਿੱਤਰੋ, 9 ਸਾਲ ਦੀ ਉਮਰ ਆ ਕੁੜੀ ਦੀ ਤੇ ਮੇਲੇ ਦੇ ਵਿੱਚ ਲੈ ਕੇ ਆਈ ਆ ਆਪਦੀ ਵੱਛੀ।
ਹਾਂਜੀ।
ਤੇ ਮੈਂ ਤਾਂ ਹਾਲੇ ਅੰਦਾਜ਼ਾ 10-12 ਸਾਲਾਂ ਦਾ ਲਾਈ ਜਾਂਦਾ ਸੀ ਤੇ ਮੇਰੇ ਅੰਦਾਜ਼ੇ ਤੋਂ ਵੀ ਉਮਰ ਘੱਟ ਆ ਗਈ। ਤੇ ਇਹ ਕਿਹੜੀ ਵੱਛੀ ਲੈ ਕੇ ਆਏ ਹੋ ਤੁਸੀਂ? ਇਹਦੀ ਨਸਲ ਦਾ ਪਤਾ ਤੁਹਾਨੂੰ?
ਹਾਂਜੀ, ਥਾਰ ਪਾਰ।
ਥਾਰ ਪਾਰਕਰ ਵੱਛੀ ਹੈ। ਤੇ ਉਮਰ ਕਿੰਨੀ ਹੋ ਗਈ ਇਹਦੀ?
ਇਹ 6 ਮਹੀਨੇ ਦੇ ਨੇੜੇ ਹੈ।
6 ਮਹੀਨਿਆਂ ਦੇ ਨੇੜੇ ਆ ਗਈ, ਠੀਕ ਆ।
ਹਾਂਜੀ।
ਤੇ ਇਹ ਪਤਾ ਵੀ ਕਿਹੜੇ ਸੀਮਨ ਦੀ ਹੈ ਇਹ? ਇਹ ਨਹੀਂ ਪਤਾ ਹੈਗਾ, ਠੀਕ ਹੈ। ਤੇ ਘਰੇ ਤੁਸੀਂ ਸਾਂਭਦੇ ਪਸ਼ੂ?
ਹਾਂਜੀ, ਮੈਂ ਤੇ ਮੇਰੇ ਪਾਪਾ।
ਅੱਛਾ, ਤੁਸੀਂ ਤੇ ਤੁਹਾਡੇ ਪਾਪਾ। ਅੱਛਾ, ਦੋਨੇ। ਤੇ ਪਾਪਾ ਇਹ ਨਹੀਂ ਕਹਿੰਦੇ ਵੀ ਪੁੱਤ ਤੂੰ ਪੜ੍ਹ ਲੈ, ਵੀ ਕਾਹਤੋਂ ਪਸ਼ੂਆਂ ਚ ਆਉਣੀ ਆ?
ਮੇਰੀ ਹਰੇਕ ਵਾਰ ਪੋਜੀਸ਼ਨ ਆਉਂਦੀ ਹੈ ਅੰਕਲ।
ਅੱਛਾ, ਪੜ੍ਹਾਈ ਦੇ ਵਿੱਚ ਵੀ ਟੌਪ ਆ। ਤੇ ਇੱਧਰ ਪਸ਼ੂਆਂ ਦੇ ਵਿੱਚ ਇੰਟਰਸਟ ਕਿਵੇਂ ਬਣ ਗਿਆ ਫਿਰ ਤੁਹਾਡਾ?
ਮੇਰਾ ਸ਼ੁਰੂ ਤੋਂ ਹੀ ਸ਼ੌਂਕ ਹੈ ਮੈਨੂੰ।
ਅੱਛਾ, ਸ਼ੁਰੂ ਤੋਂ ਹੀ ਸ਼ੌਂਕ ਹੈਗਾ, ਠੀਕ ਹੈ। ਤੇ ਪਸ਼ੂ ਕਿੰਨੇ ਕੁ ਆਪਣੇ ਕੋਲ ਘਰੇ?
ਘਰੇ ਵਾਹਵਾ ਹੈਗੇ ਆ, 60-70 ਤਾਂ ਹੈਗੇ ਆ।
ਅੱਛਾ, 60-70 ਪਸ਼ੂ ਹੈਗੇ ਆ, ਠੀਕ ਆ।
ਹਾਂਜੀ।
ਵੱਡਾ ਫਾਰਮ ਹੈਗਾ।
ਹਾਂਜੀ।
ਤੇ ਆਪਣੇ ਲਈ ਵੱਧ ਜਾਨਵਰ ਕਿਹੜੀ ਨਸਲ ਦੇ ਹੈਗੇ?
ਇਹ ਮੱਝਾਂ ਮੋਰਾ।
ਮੋਹਰਾ ਨਸਲ ਦੇ ਕੰਮ ਕਰਦੇ ਹੋ ਤੁਸੀਂ, ਠੀਕ ਹੈ।
ਹਾਂਜੀ।
ਤੇ ਥਾਰ ਪਾਰਕਰ ਦੇ ਪਸ਼ੂ ਕਿੰਨੇ ਕੁ ਆਪਣੇ ਕੋਲ?
ਇਹ 2-3 ਹੈਗੇ ਆ।
ਦੋ ਤਿੰਨ ਹੈਗੇ ਆ। ਇਹ ਹੁਣੀ ਲੈਤੇ ਤੁਸੀਂ ਜਾਂ ਪਹਿਲਾਂ ਤੋਂ ਹੀ ਆ ਦੋ ਤਿੰਨ?
ਹਾਂਜੀ। ਨਹੀਂ, ਇਹ ਪਹਿਲਾਂ ਤੋਂ ਹੀ ਹੈ।
ਪਹਿਲਾਂ ਤੋਂ ਹੀ ਆ। ਅੱਛਾ, ਦੋ ਤਿੰਨ। ਇਹ ਫਿਰ ਵੱਧ ਕਾਹਤੋਂ ਹੀ ਰੱਖਦੇ ਕਿ ਤੁਸੀਂ ਗਾਵਾਂ ਨੂੰ, ਕਿ ਇਹਦਾ ਪਤਾ ਨਹੀਂ ਹੈਗਾ? ਅੱਛਾ, ਠੀਕ ਹੈ, ਠੀਕ ਹੈ। ਤੇ ਫਿਰ ਇਹਦੀ ਸਾਂਭ ਸੰਭਾਲ ਤੁਸੀਂ ਕੀ ਕੀ ਕਰਦੇ ਹੋਗੇ?
ਇਹ ਮੇਰਾ ਐਂ ਪੱਕਾ, ਇਹਨੂੰ ਰੋਜ਼ ਰੋਟੀ ਖਵਾਉਣਾ। ਇਹ ਖੇਡਦੀ ਵੀ ਬਹੁਤ ਆ ਮੈਂ ਇਹਦੇ ਨਾਲ।
ਅੱਛਾ, ਖੇਡਦੇ ਬਹੁਤ ਹੋ। ਤੇ ਇਹਨੂੰ ਕੀ ਖੁਰਾਕ, ਤੁਸੀਂ ਕੀ ਕੀ ਖੁਰਾਕ ਪਾਉਣੇ ਹੋ ਇਹਨੂੰ?
ਹਾਂਜੀ। ਇਹਨੂੰ ਚੂਰੀ ਪਾਉਂਦੇ ਆ ਅੰਕਲ।
ਚੂਰੀ ਕਿਹੜੀ?
ਹਾਂਜੀ।
ਸ਼ੱਕਰ ਦੀ ਚੂਰੀ ਹੈ?
ਨਹੀਂ, ਦੂਸਰੀ ਨਹੀਂ ਹੁੰਦੀ ਛੋਲਿਆਂ ਦੀ।
ਹਾਂ, ਉਹ ਖੰਡਾ ਚੂਰੀ। ਹਾਂ, ਖੰਡਾ, ਛੋਲਿਆਂ ਦੀ ਖੰਡਾ ਚੂਰੀ।
ਹਾਂਜੀ ਹਾਂ। ਦਾਣਾ ਪਾਉਂਦੇ ਆ।
ਅੱਛਾ, ਦਾਣਾ ਵੀ ਪਾਉਣੇ ਹੋ। ਤੇ ਕੱਖ ਤਾਂ ਨਹੀਂ ਪਾਉਂਦੇ?
ਚਾਰ ਪਾਉਂਦੇ ਆ।
ਅਚਾਰ ਪਾਉਣੇ ਹੋ। ਅਚਾਰ ਇਹਨੂੰ ਕਿੰਨਾ ਕੁ ਖਵਾ ਦਿੰਦੇ ਹੋ ਫਿਰ ਤੁਸੀਂ?
ਇਹ ਕੇਰਾਂ ਅੰਦਾਜ਼ਾ ਜਿਹਾ ਲਾ ਕੇ ਪਾ ਦਿੰਦੇ ਹੁੰਦੇ, ਬਾਕੀ ਇਹਦੀ ਮਰਜ਼ੀ ਹੈ ਜਿੰਨਾ ਖਾਣਾ।
ਅੱਛਾ, ਵੀ ਕੋਈ ਬੱਠਲ ਦੇ ਨਾਲ ਹਿਸਾਬ ਨਾਲ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਆਪਣਾ ਇਹਦੀ ਉਮਰ 6 ਮਹੀਨਿਆਂ ਦੀ ਹੋ ਗਈ, ਤੇ ਇਹਨੂੰ ਦੁੱਧ ਪਿਆਉਣੇ ਹੋ ਤੇ ਹਲੇ ਤੁਸੀਂ?
ਹਾਂਜੀ, ਬਸ ਥੋੜਾ ਮੋਟਾ, ਪਹਿਲਾਂ ਬਹੁਤ ਪਾਉਂਦੇ ਸੀਗੇ, ਪੀਂਦੀ ਹੈ।
ਥੋੜਾ ਜਿਹਾ। ਅੱਛਾ, ਪਹਿਲਾਂ ਹੁਣ ਦੁੱਧ ਪੀਂਦੀ ਹੈ ਇਹ? ਠੀਕ ਹੈ, ਥੋੜਾ ਜਿਹਾ ਪਿਆਉਣੇ ਹੋ।
ਹਾਂਜੀ।
ਪਹਿਲਾਂ ਦੁੱਧ ਇਹਨੂੰ ਕਿੰਨਾ ਕੁ ਪਿਆਇਆ ਹੋਇਆ ਤੁਸੀਂ?
ਪਹਿਲਾਂ ਬਸ ਆਪਦੇ ਜੋਗਾ ਕਿਲੋ ਮਸਾਂ ਹੀ ਰੱਖਦੇ ਸੀ, ਸਾਰਾ ਇਹਨੂੰ ਪਿਆਉਂਦੇ ਸੀਗੇ।
ਅੱਛਾ, ਤੇ ਇਹਦੀ ਮਾਂ ਥੱਲੇ ਦੁੱਧ ਕਿੰਨਾ ਕੁ, ਇਹਦੀ ਮਾਂ ਦੁੱਧ ਕਿੰਨਾ ਕੁ ਦੇ ਦਿੰਦੀ ਆ?
ਇਹਦੀ 10 ਕੁ ਕਿਲੋ ਹੈਗਾ।
10 ਕੁ ਕਿਲੋ ਦੇ ਦਿੰਦੀ ਆ, ਤੇ ਆਪਦੇ ਜੋਗਾ ਕਿਲੋ ਕੁ ਚੋ ਕੇ ਬਾਕੀ ਸਾਰਾ ਇਹ ਪੀਂਦੀ ਸੀ।
ਹਾਂਜੀ।
ਅੱਛਾ, ਤੇ ਫਿਰ ਇਹ ਆਪਦੀ ਤੁਸੀਂ ਆਪਦੀ ਮਰਜ਼ੀ ਨਾਲ ਹੀ ਇੰਨਾ ਦੁੱਧ ਪਿਆਉਂਦੇ ਸੀ ਜਾਂ ਘਰੋਂ ਕਿਹਾ ਹੋਇਆ ਸੀ ਤੁਹਾਨੂੰ ਵੀ ਇਹਨੂੰ ਵੱਧ ਦੁੱਧ?
ਆਪਦੀ ਮਰਜ਼ੀ ਨਾਲ।
ਆਪਦੀ ਮਰਜ਼ੀ ਨਾਲ। ਅੱਛਾ, ਫਿਰ ਤੁਹਾਨੂੰ ਘਰਾਂ ਕਿਸੇ ਨੇ ਕਿਹਾ ਨਹੀਂਗਾ ਵੀ ਕਿਉਂ ਇਹਨੂੰ ਇੰਨਾ? ਅੱਛਾ, ਕੋਈ ਨਹੀਂ ਰੋਕਦਾ।
ਨਹੀਂ।
ਇਹ ਤੇ ਤੁਸੀਂ ਇਹਦਾ ਨਾਮ ਰੱਖਿਆ ਕੋਈ?
ਪਰੀ।
ਅੱਛਾ, ਪਰੀ ਨਾਮ ਰੱਖਿਆ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਪਰੀ ਨਾਲ ਫਿਰ ਖੇਡਦੇ ਕਿੰਨੇ ਕੁ ਤੁਸੀਂ?
ਬਹੁਤ।
ਬਹੁਤ ਖੇਡਦੇ ਹੋ। ਅੱਛਾ, ਠੀਕ ਹੈ। ਹਾਂਜੀ ਜੈਸਲੀਨ, ਇੱਕ ਇੱਦਾਂ ਦੱਸੋ ਤੁਸੀਂ ਵੀ ਹੁਣ ਤੁਸੀਂ ਕਿਹਾ ਵੀ ਮੈਂ ਪੜ੍ਹਾਈ ਦੇ ਵਿੱਚ ਫਸਟ ਆਉਣੀ ਆ, ਤੇ ਪਹਿਲਾਂ ਤੁਸੀਂ ਇਹ ਦੱਸੋ ਵੀ ਜਿਵੇਂ ਹੁਣ ਪੜ੍ਹਾਈ ਤੁਸੀਂ ਪੂਰੀ ਵਧੀਆ ਕਰਦੇ ਹੋ, ਨਾਲ ਨਾਲ ਪਸ਼ੂਆਂ ਦਾ ਵੀ ਸ਼ੌਂਕ ਰੱਖਦੇ ਹੋ, ਤੇ ਤੁਸੀਂ ਪੜ੍ਹਾਈ ਕਰਕੇ ਵੀ ਕੋਈ ਵਧੀਆ ਨੌਕਰੀ ਕਰਨੀ ਹੈ, ਕੋਈ ਸਰਕਾਰੀ ਨੌਕਰੀ ਜਾਂ ਫਿਰ ਫਾਰਮ ਵਾਲੇ ਪਾਸੇ ਜਾਣਾ, ਤੁਸੀਂ ਕੀ ਸੋਚਿਆ ਹੋਇਆ ਤੁਹਾਡੇ ਦਿਮਾਗ ਦੇ ਵਿੱਚ ਕਿ?
ਮੈਂ ਬਣਨਾ ਤਾਂ ਜੱਜ ਹੈ, ਮੇਰਾ ਇਹਦੇ 'ਚ ਵੀ ਸ਼ੌਂਕ ਹੈ। ਮੇਰੀ ਹੌਬੀ ਉਹ ਹੈ ਵੀ ਮੈਂ ਬਣਨਾ ਹੀ ਬਣਨਾ।
ਅੱਛਾ,
ਇਹ ਅਸੀਂ ਕੰਮ ਵਧਾਵਾਂਗੇ, ਪਾਪਾ ਫਿਰ ਵੱਡੀ ਹੋ ਕੇ ਜਦੋਂ ਮੈਂ ਜੱਜ ਬਣਨਾ ਹੈ, ਪਾਪਾ ਕਰਨਗੇ ਫਿਰ ਉਹ ਤੋਂ ਬਾਅਦ।
ਹਾਂਜੀ। ਅੱਛਾ, ਤੇ ਹੁਣ ਤੁਸੀਂ ਪਾਪਾ ਦੇ ਨਾਲ ਕਰਵਾਓਗੇ, ਜਦੋਂ ਤੁਸੀਂ ਜੱਜ ਬਣ ਗਏ ਫਿਰ ਇਹ ਕੰਮ ਪਾਪਾ ਨੂੰ ਦੇ ਦੋਗੇ ਤੁਸੀਂ ਵੀ ਪਾਪਾ ਤੁਸੀਂ ਸਾਂਭੋ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਫਾਰਮ ਤੇ ਜਿਹੜੇ ਪਸ਼ੂ ਨੇਗੇ 60 ਤੋਂ 70 ਪਸ਼ੂ ਰਹਿੰਦੇ ਨੇ ਤੁਹਾਡੇ ਫਾਰਮ ਤੇ, ਤੇ ਉਹਨਾਂ ਦੇ ਵਿੱਚੋਂ ਆਪਾਂ ਕਹਿ ਲਈਏ ਵੀ 30-40 ਪਸ਼ੂ ਦੁੱਧ ਵਾਲੇ ਹੋਣਗੇ, ਤੇ ਉਹਨਾਂ ਦੇ ਵਿੱਚੋਂ ਤੁਸੀਂ ਦੁੱਧ ਉਹਨਾਂ ਦਾ ਵੀ ਕਿਵੇਂ ਕੰਪਨੀ ਦੇ ਵਿੱਚ ਸੇਲ ਕਰਦੇ ਹੋ ਜਾਂ ਘਰਾਂ 'ਚ ਦੁੱਧ ਲੱਗਿਆ ਜਾਂ ਕੋਈ ਤੁਸੀਂ ਉਹਨਾਂ ਨੂੰ ਪ੍ਰੋਸੈਸ ਕਰਦੇ ਵੀ ਖੋਆ ਵਗੈਰਾ ਬਣਾ ਕੇ ਵੇਚਦੇ, ਤੁਸੀਂ ਉਹ ਦੁੱਧ ਦਾ ਕਿਵੇਂ ਕਰਦੇ ਹੋ ਤੁਸੀਂ?
ਹਾਂਜੀ। ਉਹ ਘਰਾਂ 'ਚ ਵੀ ਵੇਚਦੇ ਆ ਤੇ ਡਾਇਰੀ 'ਚ ਪਾਉਂਦੇ ਆ।
ਘਰਾਂ 'ਚ ਵੀ ਪਾਉਣੇ ਤੇ ਡੇਅਰੀ 'ਚ ਵੀ, ਪ੍ਰੋਸੈਸ ਨਹੀਂ ਕਰਦੇ?
ਨਹੀਂ।
ਅੱਛਾ, ਪ੍ਰੋਸੈਸਿੰਗ ਵਾਲੇ ਪਾਸੇ ਹਲੇ ਤੁਸੀਂ ਗਏ ਨਹੀਂ ਹੈਗੇ।
ਹਾਂਜੀ।
ਤੇ ਤੁਹਾਡਾ ਘਰਾਂ ਦੇ ਵਿੱਚ ਦੁੱਧ ਜਾਂਦਾ, ਘਰਾਂ ਦੇ ਵਿੱਚ ਕੀ ਰੇਟ ਜਾਂਦਾ ਦੁੱਧ ਤੁਹਾਡਾ?
75 ਰੁਪਏ ਹੈ।
75 ਰੁਪਏ ਦੁੱਧ ਆ। ਤੇ ਜਿਹੜਾ ਫਿਰ ਡੇਅਰੀ 'ਚ ਪਾਉਣੇ ਹੋ, ਉਹ ਕੰਪਨੀ ਕਿਹੜੀ ਆ? ਉਹ ਕੰਪਨੀ ਆ ਜਾਂ ਪ੍ਰਾਈਵੇਟ?
ਨੈਸਲਾ ਹੈ ਜੀ।
ਨੈਸਲੇ ਆ। ਤੇ ਨੈਸਲੇ ਦੇ ਵਿੱਚ ਦੁੱਧ ਕੀ ਰੇਟ ਲੱਗ ਜਾਂਦਾ ਤੁਹਾਡਾ?
ਉਹ 70 75 ਦੇ ਵਿੱਚ ਹੀ ਲੱਗ ਜਾਂਦੇ, ਕਈ ਵਾਰ 70 ਹੋ ਜਾਂਦੇ।
ਅੱਛਾ, ਕਈ ਵਾਰ 70 75, ਉਹ ਠੀਕ ਹੈ ਫੈਟ ਦੇ। ਤੇ ਫੈਟ ਕਿੰਨੀ ਕੁ ਆਉਂਦੀ ਹੈ ਉਹਦੀ ਫਿਰ ਦੁੱਧ ਦੀ?
ਹਾਂਜੀ। ਫੈਟ ਅੰਕਲ 60 ਕੁ ਜਿਵੇਂ 6 ਜਾਂ ਕੁਛ 8 5 ਹੋ ਜਾਂਦੇ ਆ।
8-5 ਫੈਟ ਹੋ ਜਾਂਦੀ ਹੈ, ਠੀਕ ਹੈ। ਥੋੜਾ ਜਿਹਾ ਵਿੱਚੋਂ ਤੁਹਾਨੂੰ ਨਹੀਂ ਗੱਲਾਂ ਪਤਾ, ਕੋਈ ਗੱਲ ਨਹੀਂ, ਤੇ ਕੋਈ ਗੱਲ ਨਹੀਂ।
ਹਾਂਜੀ।
ਤੇ ਉਹਦੇ ਵਿੱਚ ਤੁਹਾਡੀ ਫੈਟ 8-5 ਆਉਂਦੀ ਆ, ਠੀਕ ਹੈ। ਤੇ ਆਪਾਂ ਦੁੱਧ ਵਾਲੇ ਪਸ਼ੂ ਜੇ ਪਸ਼ੂ ਨੇ ਤੁਹਾਡੇ ਕੋਲ, ਤੇ ਜਿਹੜੇ ਆਪਦੇ ਮਗਰ ਉਹਨਾਂ ਦੇ ਬੱਚੇ ਹੁੰਦੇ ਆ, ਉਹ ਵੀ ਤੁਸੀਂ ਤਿਆਰ ਕਰਦੇ ਹੋ?
ਹਾਂਜੀ।
ਅੱਛਾ, ਤੇ ਜੇ ਆਪਾਂ ਗੱਲਬਾਤ ਕਰੀਏ ਜਿਵੇਂ ਹੁਣ ਜਿਹੜੀਆਂ ਕੱਟੀਆਂ ਹੁੰਦੀਆਂ ਨੇਗੀਆਂ, ਤੇ ਕੱਟੀਆਂ ਕਿੰਨੇ ਕੁ ਟਾਈਮ ਦੀ ਆਪਾਂ ਕਹਿ ਲਈਏ ਵੀ ਸੂ ਪੈਂਦੀ ਹੈ, ਉਮਰ ਉਹਨਾਂ ਦੀ ਕਿੰਨੀ ਕੁ ਹੁੰਦੀ ਹੈ ਜਦੋਂ ਸੂ ਪੈਂਦੀਆਂ ਨੇ?
ਹਾਂਜੀ।
ਇਹਦਾ ਪਤਾ ਨਹੀਂ ਇਹਦੇ ਬਾਰੇ? ਠੀਕ ਹੈ, ਤੇ ਇਹਦੇ ਬਾਰੇ ਨਹੀਂ ਪਤਾ ਹੈਗਾ ਜੀ, ਕਿਉਂਕਿ ਹਲੇ ਬੱਚੀ ਹੈ, ਬੱਚੀ ਦੀ ਉਮਰ ਸਿਰਫ 9 ਸਾਲ ਆ ਤੇ ਨਾ 9 ਸਾਲਾਂ ਦੇ ਵਿੱਚ ਇੰਨੀ ਜਾਣਕਾਰੀ ਹੋਣਾ ਦੇ ਬਹੁਤ ਵੱਡੀ ਗੱਲ ਆ ਗਈ। ਤੇ ਤੁਸੀਂ ਆਪਦੇ ਜਿਹੜੇ ਹੁਣ ਜਿਵੇਂ ਤੁਸੀਂ ਸਕੂਲ ਜਾਂਦੇ ਹੋ ਤੇ ਤੁਹਾਡੇ ਸਕੂਲ ਵਾਲਿਆਂ ਨੂੰ ਜਾਂ ਤੁਹਾਡੇ ਕਲਾਸਮੇਟ ਨੂੰ ਪਤਾ ਵੀ ਤੁਸੀਂ ਵੀ ਐਂ ਪਸ਼ੂ ਸਾਂਭਦੇ ਹੋਗੇ, ਵੀ ਸ਼ੌਂਕ ਰੱਖਦੇ ਹੋ?
ਹਾਂਜੀ। ਹਾਂਜੀ, ਉਹਨਾਂ ਨੇ ਤਾਂ ਮੈਨੂੰ ਖੇਤੀ ਕਰਨ ਦਾ ਵੀ ਬਹੁਤ ਸ਼ੌਂਕ ਹੈ, ਮੈਂ ਟਰੈਕਟਰ ਵੀ ਚਲਾਉਂਦੀ ਹਾਂ।
ਅੱਛਾ ਅੱਛਾ, ਟਰੈਕਟਰ ਵੀ ਚਲਾਉਣੇ ਤੁਸੀਂ ਨਾਲ ਨਾਲ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਫਿਰ ਉਹ ਤੁਹਾਨੂੰ ਐ ਨਹੀਂ ਕਹਿੰਦੇ ਹੈਗੇ ਵੀ ਹਾਂ ਵੀ ਤੂੰ ਵੀ ਖੇਤੀ ਕਿਉਂ ਕਰਦੇ ਜਾਂ ਟਰੈਕਟਰ ਉਹ ਕਰਦੇ ਆ, ਵੀ ਉਹ ਤੁਹਾਨੂੰ ਕੀ ਵੀ ਤੁਹਾਨੂੰ ਹੌਸਲਾ ਦਿੰਦੇ ਆ ਜਾਂ ਤੁਹਾਡੇ ਤੇ ਥੋੜਾ ਜਿਹਾ ਵੀ ਆਪਾਂ ਕਹਿ ਲਈਏ ਲੱਗਦੇ ਆ?
ਹੌਂਸਲਾ ਦਿੰਦੇ ਆ।
ਅੱਛਾ, ਹੌਸਲਾ ਦਿੰਦੇ ਆ, ਟੀਚਰ ਵੀ ਹੌਸਲਾ ਦਿੰਦੇ ਆ ਨਾਲ ਨਾਲ। ਅੱਛਾ, ਤੇ ਤੁਸੀਂ ਕਿੰਨੇ ਭੈਣ ਭਾਈ ਹੋਗੇ?
ਹਾਂਜੀ। ਅਸੀਂ ਦੋ ਭੈਣਾਂ ਅੰਕਲ।
ਦੋ ਭੈਣਾਂ ਭੈਣਾਂ ਹੀ ਆ, ਭਾਈ ਨਹੀਂ ਹੈਗਾ ਕੋਈ।
ਹਾਂਜੀ। ਨਹੀਂ ਜੀ।
ਠੀਕ ਹੈ, ਠੀਕ ਹੈ। ਤੁਸੀਂ ਹੋਰ ਜਿਹੜੇ ਆਪਾਂ ਕਹਿ ਲਈਏ ਵੀ ਹੋਰ ਲੋਕ ਨੇਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜੇ ਕਹਿੰਦੇ ਆ ਵੀ ਪਸ਼ੂਆਂ ਦੇ ਵਿੱਚ ਫਾਇਦਾ ਹੈਗਾ ਜਾਂ ਨਹੀਂ ਹੈਗਾ? ਤੁਸੀਂ ਇਹ ਦੱਸੋ ਪਹਿਲਾਂ ਵੀ ਪਸ਼ੂ ਰੱਖਣ ਦੇ ਵਿੱਚ ਪ੍ਰੋਫਿਟ ਆ ਜਾਂ ਲਾਸ ਹੈਗਾ, ਵੀ ਘਾਟੇ ਵਾਲਾ ਸੌਦਾ?
ਪ੍ਰੋਫਿਟ ਹੈ।
ਅੱਛਾ, ਪ੍ਰੋਫਿਟ ਆ ਗਿਆ।
ਹਾਂਜੀ।
ਪ੍ਰੋਫਿਟ ਦੇ ਵਿੱਚੋਂ ਆਪਾਂ ਕਿਵੇਂ ਲੈ ਸਕਦੇ ਹਾਂ, ਇਹ ਚੀਜ਼ ਬਾਰੇ ਤੁਹਾਨੂੰ ਜਾਣਕਾਰੀ ਹੈ ਕੋਈ ਵੀ ਕਿਵੇਂ ਕਿ ਕਿਹੜੇ ਕਿਹੜੇ ਢੰਗ ਨਾਲ ਆਪਾਂ ਇਹਦੇ ਵਿੱਚੋਂ ਪ੍ਰੋਫਿਟ ਲੈ ਸਕਦੇ ਹਾਂ?
ਆਪਾਂ ਦੁੱਧ ਵੇਚ ਸਕਦੇ ਹਾਂ ਅੰਕਲ, ਅਤੇ ਦੁੱਧ ਨਾਲ ਕੋਈ ਪ੍ਰੋਸੈਸਿੰਗ ਜਿਵੇਂ ਖੋਆ ਬਣਾ ਸਕਦੇ ਹਾਂ, ਗਜਰੇਲਾ ਬਣਾ ਲਿਆ, ਕੁਝ ਉਹ ਪਨੀਰ ਬਣਾ ਲਿਆ, ਕੁਝ ਹੋਰ ਚੀਜ਼ਾਂ ਬਣਾ ਕੇ ਆਪਾਂ ਵੇਚ ਸਕਦੇ ਹਾਂ। ਸ਼ਹਿਰ ਵਿੱਚ ਆਪਾਂ ਦੁੱਧ ਲਿਜਾ ਕੇ ਵੇਚ ਸਕਦੇ ਹਾਂ, ਕਿਉਂਕਿ ਸ਼ਹਿਰ ਵਿੱਚ ਜਿਵੇਂ ਦੁੱਧ ਬਹੁਤ ਘਟੀਆ ਮਿਲ ਰਿਹਾ ਹੈਗਾ। ਆਪਾਂ 70, 80, 90, 100 ਆਪਾਂ ਵੇਚ ਸਕਦੇ ਹਾਂ ਦੁੱਧ ਦੀ ਕੁਆਲਿਟੀ ਹਾਈ ਕੁਆਲਿਟੀ ਨਾਲ।
ਅੱਛਾ, ਵੀ 80, 90, 100 ਤੱਕ ਵੀ ਰੇਟ ਲੈ ਸਕਦੇ ਆਪਾਂ ਗਾਹਕ ਤੋਂ।
ਹਾਂਜੀ।
ਠੀਕ ਹੈ ਜੀ, ਠੀਕ ਆ।
ਹੋਰ ਵੀ ਬਹੁਤ ਬਹੁਤ ਚੀਜ਼ਾਂ ਹੈਗੀਆਂ।
ਅੱਛਾ ਜੀ, ਵੀ ਜਿਵੇਂ ਬਰੀਡਿੰਗ ਹੋ ਗਈ।
ਵੀ ਬਰੀਡਿੰਗ ਹੋ ਗਈ, ਹਾਂਜੀ। ਚੰਗਾ ਸੀਮਨ ਲਵਾ ਕੇ ਆਪਾਂ ਵੀ ਬੱਚੇ ਚੰਗੇ ਵੇਚ ਸਕਦੇ ਹਾਂ।
ਅੱਛਾ, ਠੀਕ ਹੈ। ਤੇ ਤੁਸੀਂ ਆਪਦੇ ਫਾਰਮ ਦੇ ਵਿੱਚੋਂ ਬੱਚੇ ਸੇਲ ਕਰਦੇ ਹੁੰਦੇ ਹੋਗੇ ਕਿ ਨਹੀਂ ਕਰਦੇ ਹਜੇ ਬੱਚੇ ਸੇਲ?
ਨਹੀਂ, ਬੱਚੇ ਨਹੀਂ ਸੇਲ।
ਅੱਛਾ, ਬੱਚੇ ਨਹੀਂ ਸੇਲ ਕਰਦੇ, ਵੀ ਵੱਡੇ ਪਸ਼ੂ ਸੇਲ ਕਰ ਦਿੰਦੇ ਹੋ।
ਹਾਂਜੀ।
ਅੱਛਾ, ਬੱਚੇ ਗਾਹਾਂ ਆਈ ਜਾਂਦੇ ਤੇ ਵੱਡੇ ਪਸ਼ੂ ਜਿਹੜੇ ਸੇਲ ਕਰਦੇ। ਤੇ ਵੱਧ ਤੋਂ ਵੱਧ ਦੁੱਧ ਦੇਣ ਵਾਲੀ ਤੁਹਾਡੇ ਫਾਰਮ ਤੇ ਕਿਹੜੀ ਮੱਝ ਹੈਗੀ ਜਾਂ ਕਿੰਨਾ ਦੁੱਧ ਦਿੱਤਾ ਹੋਇਆ ਉਹ ਮੱਝ ਨੇ?
ਮੋਹਰਾ ਹੈਗੀ ਹੈ, 25 ਕਿੱਲੋ ਦਿੱਤਾ ਹੋਇਆ।
ਅੱਛਾ, 25 ਕਿਲੋ ਦਿੱਤਾ ਹੋਇਆ।
ਹਾਂਜੀ।
ਤੇ ਉਹ 25 ਕਿਲੋ ਤੋਂ ਮੈਂ ਘਰੇ ਚਵਾਇਆ ਹੋਇਆ ਜਾਂ ਲਾਈਵ ਹੋਇਆ ਹੋਇਆ ਕਿਸੇ ਜਾਂ ਕਿਸੇ ਮੇਲੇ ਤੇ?
ਘਰੇ ਚੁਆਇਆ ਹੋਇਆ।
ਅੱਛਾ, ਘਰੇ ਚਵਾਇਆ ਹੋਇਆ, ਘਰੇ ਆਪ ਚੋਇਆ ਹੋਇਆ ਕਿ ਚੈਨਲ ਤੇ ਕਿਸੇ ਤੇ ਲਾਈਵ ਕਰਿਆ ਹੋਇਆ ਤੁਸੀਂ?
ਨਹੀਂ, ਆਪ ਹੀ ਚੋਇਆ।
ਅੱਛਾ, ਆਪ ਘਰੇ ਆਪਦੇ ਹੱਥੀਂ ਚੋਇਆ ਹੋਇਆ, ਠੀਕ ਆ। ਤੇ ਜਿਹੜੇ ਉਹ ਮੱਝਾਂ ਨੇਗੀਆਂ, ਉਹਨਾਂ ਨੂੰ ਮੇਲੇ ਦੇ ਵਿੱਚ ਤੁਸੀਂ ਪਾਉਣੇ ਹੋ ਕਿ ਨਹੀਂ ਪਾਉਂਦੇ?
ਨਹੀਂ, ਹਰੇਕ ਮੇਲੇ ਤੇ ਪਾਉਂਦੇ ਆ।
ਅੱਛਾ, ਹਰੇਕ ਮੇਲੇ ਤੇ। ਇਹ ਮੇਲੇ ਤੇ ਪਾਓਗੇ ਤੁਸੀਂ ਮੱਝ ਨੂੰ ਜਾਂ ਪਾਈ ਹੋਈ ਹੈ ਤੁਸੀਂ ਦੁੱਧ ਦੇ ਵਿੱਚ?
ਹਾਂਜੀ, ਬਿਊਟੀ 'ਚ ਪਾਈ ਹੈ, ਦੁੱਧ 'ਚ ਵੀ ਨਹੀਂ ਪਾਈ ਐਤਕੀ।
ਅੱਛਾ, ਬਿਊਟੀ ਦੇ ਵਿੱਚ ਪਾਉਂਗੇ ਮੱਝ ਨੂੰ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਠੀਕ ਹੈ ਜੀ ਦੋਸਤੋ, ਤੇ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਕਹਿ ਲਈ 9 ਸਾਲ ਆਪਾਂ ਕਹਿ ਲਈ ਵੀ ਬੇਟੀ ਦੀ ਉਮਰ ਹੈਗੀ ਤੇ ਜਾਣਕਾਰੀ ਦੇਖੋ ਵੀ ਕਿੰਨੀ ਵਧੀਆ। ਤੇ ਪਹਿਲਾਂ ਤਾਂ ਮੈਂ ਇਹਦੇ ਮਾਤਾ ਪਿਤਾ ਨੂੰ ਆਪਾਂ ਕਹਿ ਲਿਆ ਮੈਂ ਸਲੂਟ ਕਰਦਾ ਵੀ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਵਧੀਆ ਜਾਣਕਾਰੀ ਦਿੱਤੀ ਹੋਈ ਹੈਗੀ ਤੇ ਆਪਦੇ ਕਿੱਤੇ ਦੇ ਨਾਲ ਜੁੜਿਆ ਹੋਇਆ। ਨਹੀਂ ਅੱਜ ਕੱਲ੍ਹ ਜਿਹੜੇ ਕੀ ਹੈ ਲੋਕ ਹੈਗਾ, ਉਹ ਕਹਿੰਦੇ ਆ ਵੀ ਪਸ਼ੂਆਂ ਦੇ ਵਿੱਚ ਕੁਛ ਨਹੀਂ ਹੈਗਾ, ਇਹਨਾਂ 'ਚੋਂ ਤਾਂ ਗੋਹਾ ਬਚਦਾ, ਇਹਨਾਂ ਦੇ ਵਿੱਚ ਕੋਈ ਨਹੀਂ, ਤਾਂ ਨੁਕਸਾਨ ਆਗਾ ਵੀ ਪਸ਼ੂ ਰੱਖਣ ਦੇ ਵਿੱਚ। ਤੇ ਬਹੁਤ ਲੋਕ ਨੇ ਵੀ ਜਿਹੜੇ ਕਿਸਾਨ ਨੇ, ਉਹ ਆਪਦੇ ਮੂੰਹੋਂ ਆਪ ਹੀ ਆਪਦੇ ਕਿੱਤੇ ਦੀ ਬੁਰਾਈ ਕਰੀ ਜਾਂਦੇ ਤੇ ਆਪਦੇ ਬੱਚਿਆਂ ਨੂੰ ਆਪਦੇ ਕਿੱਤਿਆਂ ਤੋਂ ਆਪ ਹੀ ਦੂਰ ਕਰੀ ਜਾਂਦੇ ਆ। ਤੇ ਇਹ ਚੀਜ਼ ਦਾ ਮੈਂ ਇਹਨਾਂ ਦੇ ਮਾਤਾ ਪਿਤਾ ਨੂੰ ਆਪਾਂ ਕਹਿੰਦੇ ਮੈਂ ਦਿਲੋਂ ਸਲਾਮ ਆ ਗਈ ਉਹਨਾਂ ਨੂੰ, ਤੇ ਜੋ ਮੇਲੇ ਦੇ ਵਿੱਚ ਆਇਆ ਤੇ ਆਪਦੀ ਧੀ ਨੂੰ ਹੌਸਲਾ ਦਿੱਤਾ, ਆਪਦੇ ਨਾਲ ਆਪਦੀ ਧੀ ਨੂੰ ਹਰੇਕ ਥਾਵੇਂ ਲੈ ਕੇ ਜਾਂਦੇ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।